Gurdaspur ਦੇ ਪਿੰਡ ਕੋਟਲੀ ਸ਼ਾਹਪੁਰ ਦੇ ਰਹਿਣ ਵਾਲੇ ਨੌਜਵਾਨ ਰਮਨਦੀਪ ਦੀ ਬੀਤੇ ਦਿਨੀ ਨਿਊਜ਼ੀਲੈਂਡ ਦੇ ਵਿੱਚ ਡਿਊਟੀ ਦੌਰਾਨ ਮੌਤ ਹੋ ਗਈ ਸੀ, ਜਿਸ ਦਾ ਕਿ ਦੋ ਲੋਕਾਂ ਵੱਲੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਉਸ ਦੀ ਲਾਸ਼ ਅੱਜ ਉਸ ਦੇ ਜੱਦੀ ਪਿੰਡ ਪਹੁੰਚੀ ਹੈ, ਜਿਸ ਦਾ ਨਮ ਅੱਖਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਉਸ ਦੇ ਪਿਤਾ ਧੰਨਾ ਸਿੰਘ ਦੇ ਮੁਤਾਬਿਕ ਰਮਨ 12ਵੀਂ ਜਮਾਤ ਪਾਸ ਕਰਨ ਤੋਂ ਬਾਅਦ 2018 ਦੇ ਵਿੱਚ ਨਿਊਜ਼ੀਲੈਂਡ ਗਿਆ ਸੀ ਤੇ ਉੱਥੇ ਇੱਕ ਕੰਪਨੀ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ। ਬੀਤੇ ਦਿਨੀ ਉਸ ਦੇ ਇੱਕ ਦੋਸਤ ਦੇ ਰਾਹੀਂ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਰਮਨ ਦੀ ਮੌਤ ਹੋ ਗਈ ਹੈ। ਇਸ ਦੇ ਨਾਲ ਹੀ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ ਦੀ ਗੱਲ ਆਖੀ ਹੈ।
ਇਹ ਜੀ 18 ਤਰੀਕ ਨੂੰ ਹੋਈ ਸੀ ਉਧਰ, ਮਤਲਬ ਰਾਤ ਪਾਰਕ ਦੀ ਡਿਊਟੀ, ਸਿਕਿਉਰਿਟੀ ਦੀ ਡਿਊਟੀ ਕਰਦਾ ਸੀ ਬੱਚਾ ਮੇਰਾ। 2018 'ਚ ਗਿਆ ਸੀ, 5 ਸਾਲ ਹੋ ਗਏ ਜੀ। ਬਹੁਤ ਵਧੀਆ ਉੱਥੇ ਮਤਲਬ ਆਪਣਾ ਉਹਦਾ ਰੁਜ਼ਗਾਰ ਚੱਲ ਰਿਹਾ ਸੀ। ਤੇ ਰਾਤ ਉਧਰ ਦੇ ਮਤਲਬ 12 ਵਜੇ ਹੀ ਤੇ ਪਾਰਕ ਲਾਓ ਕਰਦਾ ਹੁੰਦਾ ਸੀ ਡੇਲੀ ਡੇਲੀ, ਮਤਲਬ ਪਾਰਕ ਲਾਓ ਕਰਦਾ ਸੀ ਤੇ ਉਹ ਉਧਰ ਕੋਈ 4-5 ਆਦਮੀ ਉਧਰ ਦੇ ਹੀ ਪੀ ਰਹੇ ਸੀ। ਉਧਰ ਕੋਈ ਉਧਰ ਪਾਰਕ 'ਚ ਬੈਠ ਕੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਜਾਓ, ਮੈਂ ਹੁਣ ਗੇਟ ਲਾਓ ਕਰਨੇ ਆ ਤੇ ਟਾਈਮ ਹੋ ਗਿਆ। ਬਸ ਇੰਨੇ ਤੇ ਬੋਲਣ 'ਤੇ ਉਹਨਾਂ ਨੇ ਬੱਚੇ 'ਤੇ ਅਟੈਕ ਕਰਤਾ ਵਾ। ਬੱਚੇ ਦੇ ਸਿਰ 'ਤੇ ਕੁਛ ਮਾਰਿਆ, ਕੋਈ ਛਾਤੀ 'ਚ ਕੁਛ ਮਾਰਿਆ ਤੇ ਬੱਚਾ ਤਾਂ ਉੱਧਰ ਹੀ ਮਤਲਬ ਉਸੇ ਜਗ੍ਹਾ ਹੀ ਪੂਰਾ ਹੋ ਗਿਆ। ਉਸ ਤੋਂ ਬਾਅਦ ਪੁਲਿਸ ਨੂੰ ਮਤਲਬ 2-3 ਘੰਟੇ ਬਾਅਦ ਉੱਧਰ ਪਤਾ ਲੱਗਾ। ਫਿਰ ਉਸ ਤੋਂ ਬਾਅਦ ਪੁਲਿਸ ਨੇ ਅੱਗੇ ਦੱਸਿਆ, ਆਪਣੇ ਦੋਸਤ ਸੀ ਉੱਥੇ ਰਹਿੰਦੇ, ਉਹਨਾਂ ਨੇ ਫਿਰ ਅੱਗੇ ਇੱਧਰ ਦੋਸਤ ਸੀ ਕੋਈ ਉਹਦਾ ਨਾਂ ਰਹਿ ਗਿਆ ਸੀ, ਉਹਨੂੰ ਫੋਨ ਕੀਤਾ ਉਹਨੇ। ਫਿਰ ਉਹਨਾਂ ਨੇ ਸਾਡੇ ਘਰੇ ਫੋਨ ਕੀਤਾ ਜੀ, ਮੈਂ ਤਾਂ ਬਾਹਰ ਸੀ। ਤੇ ਉਸ ਤੋਂ ਬਾਅਦ ਫਿਰ ਇੱਧਰ 18 ਤਰੀਕ ਨੂੰ 8 ਵਜੇ ਸਾਨੂੰ ਘਰੇ ਪਤਾ ਲੱਗਾ। ਫਿਰ ਇਹਨਾਂ ਮੈਨੂੰ ਵੀ ਦੱਸਿਆ ਤੇ ਮੈਂ ਵੀ ਬਾਹਰ ਤੋਂ ਆਇਆ। ਬਾਕੀ
ਅੱਜ ਕਿੰਨੇ ਦਿਨਾਂ ਬਾਅਦ ਬਾਡੀ ਘਰ ਆਈ ਇਹਦਾ ਲੱਕੜ ਸੀ?
8 ਦਿਨਾਂ ਬਾਅਦ ਆਈ ਜੀ। ਤੇ ਕੱਲਾ ਕੱਲਾ ਬੱਚਾ ਸੀ ਜੀ ਸਾਡਾ, ਬੜੀ ਮਤਲਬ ਮਿਹਨਤ ਨਾਲ ਭੇਜਿਆ ਸੀ ਬਾਹਰ, ਮਤਲਬ ਪੈਸਾ ਲਾ ਕੇ ਕਿ ਆਪਣਾ ਭਵਿੱਖ ਵਧੀਆ ਉੱਧਰ, ਮਤਲਬ ਵਧੀਆ ਜ਼ਿੰਦਗੀ ਗੁਜ਼ਾਰੇਗਾ। ਪਰ ਇਹ ਸਰਕਾਰਾਂ ਦੀ ਬਹੁਤ ਅਣਗਹਿਲੀ ਆ, ਮਤਲਬ ਕੋਈ ਜਵਾਬ ਨਹੀਂ ਮੰਗਦੇ ਉਹਨਾਂ ਤੋਂ। ਬੱਚਾ ਆ ਜਾਂਦਾ ਬਸ, ਕੋਈ ਪੁੱਛਣਾ ਤਾਂ ਚਾਹੀਦਾ ਕਿਉਂ, ਸਾਡੇ ਬੱਚੇ ਦੀ ਕੀ ਗਲਤੀ ਸੀ, ਕਿਹੜੀ ਗਲਤੀ ਕਰਕੇ ਮਾਰਿਆ ਉਹਨਾਂ ਨੇ।
ਗਾੜੀ ਹੱਥ ਜੋੜ ਕੇ ਨਿਊਜ਼ੀਲੈਂਡ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਜਿੱਥੋਂ ਤੱਕ ਵੀ ਮੀਡੀਆ ਰਾਹੀਂ ਸਾਡੀ ਆਵਾਜ਼ ਪਹੁੰਚ ਰਹੀ ਹੈ, ਕਿ ਸਾਡੇ ਅਥਰੂਆਂ ਦਾ ਮੁੱਲ ਪਾਇਆ ਜਾਏ। ਜਿਹੜੇ ਵੀ ਦੋਸ਼ੀ ਨੇ, ਜਿਨ੍ਹਾਂ ਨੇ ਸਾਡੇ ਬੱਚੇ ਨੂੰ, ਮੇਰੇ ਵੀਰ ਨੂੰ ਹੱਥ ਲਾਇਆ ਹੈ, ਉਹਨਾਂ ਨੂੰ ਮੇਰੀ ਸਰਕਾਰ ਦੇ ਅਗਾੜੀ ਬੇਨਤੀ ਹੈ ਵੀ ਸਖਤ ਤੋਂ ਸਖਤ ਨਿਊਜ਼ੀਲੈਂਡ ਸਰਕਾਰ ਦੇ ਕਾਨੂੰਨ ਮੁਤਾਬਕ ਸਖਤ ਸਜ਼ਾ ਦਿੱਤੀ ਜਾਵੇ। ਔਰ ਕੇਵਲ 25 ਸਾਲ ਦਾ ਬੱਚਾ ਜਿਹੜਾ ਵਾ, ਉਹਨੂੰ ਅਸੀਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਤੇ ਆਪਣਾ ਉਹ ਰੋਜੀ ਰੋਟੀ ਵਾਸਤੇ, ਵਧੀਆ ਫਿਊਚਰ ਵਾਸਤੇ ਗਿਆ ਵਾ। ਤੇ ਕੀ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਭਾਵੇਂ ਇਹ ਪੰਜਾਬ ਦੀ ਸਰਕਾਰ ਹੈ ਜਾਂ ਭਾਰਤ ਦੀ ਸਰਕਾਰ ਹੈ ਜਾਂ ਫਿਰ ਨਿਊਜ਼ੀਲੈਂਡ ਦੀ ਸਰਕਾਰ ਹੈ, ਕਿ ਇਸ ਫੌਜੀ ਸਾਡੇ ਚਾਚਾ ਜੀ ਨੇ ਦੋ ਨੌਕਰੀਆਂ ਫੌਜ 'ਚ ਕੀਤੀਆਂ, ਸਾਰੀ ਜ਼ਿੰਦਗੀ ਇਹਨਾਂ ਨੇ ਖੜੇ ਹੋ ਕੇ ਡਿਊਟੀ ਕੀਤੀ ਹੈ, ਬਰਫਾਂ ਵਿੱਚ, ਪਹਾੜਾਂ ਵਿੱਚ ਗੋਡੇ ਰਗੜੇ ਨੇ, ਤੇ 25 ਲੱਖ ਲਾ ਕੇ ਇਹ ਸਰਦਾਰ ਧੰਨਾ ਸਿੰਘ ਆਪਣੇ ਬੱਚੇ ਨੂੰ ਨਿਊਜ਼ੀਲੈਂਡ ਭੇਜਦਾ ਤੇ ਬੱਚਾ ਉੱਥੇ ਡਿਊਟੀ ਕਰ ਰਿਹਾ ਤੇ ਬੱਚੇ ਨੂੰ ਗੋਰੇ ਆਉਂਦੇ ਨੇ ਤੇ ਆਣ ਕੇ ਗੋਲੀਆਂ ਮਾਰ ਕੇ ਜਾਂ ਕਤਲ ਜਿੱਦਾਂ ਵੀ ਕੀਤਾ, ਉਹ ਕਤਲ ਕਰ ਜਾਂਦੇ ਨੇ। ਉਹਦਾ ਜਵਾਬਦੇਹ ਕੌਣ ਹੈ? ਮੇਰੀਆਂ ਪੰਜਾਬ ਦੀ ਸਰਕਾਰ ਨੂੰ ਤੇ ਦੇਸ਼ ਦੀ ਸਰਕਾਰ ਨੂੰ ਤੇ ਨਿਊਜ਼ੀਲੈਂਡ ਸਰਕਾਰ ਨੂੰ ਬੇਨਤੀ ਹੈ ਵੀ ਸਾਡਾ ਮਰਿਆ, ਸਾਡਾ ਦਿਲ ਰੋ ਰਿਹਾ, ਸਾਡਾ ਸਾਰਾ ਪਿੰਡ ਰੋ ਰਿਹਾ ਤੇ ਹੱਥ ਜੋੜ ਕੇ ਬੇਨਤੀ ਹੈ, ਜੋ ਸਾਡੇ ਨਾਲ ਹੋਇਆ ਉਹ ਕਿਸੇ ਨਾਲ ਨਾ ਹੋਵੇ। ਅਸੀਂ ਸਾਰਿਆਂ ਦੀ ਸੁੱਖ ਮੰਗਦੇ ਹਾਂ, ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ। ਗੁਰੂ ਨਾਨਕ ਦਾ ਮਿਸ਼ਨ ਜਿਹੜਾ ਸਰਬੱਤ ਦੇ ਭਲੇ ਦਾ ਵਾ, ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਤੁਹਾਡੀਆਂ ਵੋਟਾਂ ਜਿਹੜੀਆਂ ਨੇ, ਉਹ ਵੋਟਾਂ ਦੇ ਨਾਲ ਤੁਸੀਂ ਇਹ ਨਾ ਆਖਿਆ ਕਰੋ ਵੀ ਅਸੀਂ ਵੋਟਾਂ ਇਕੱਠੀਆਂ ਕਰੀਏ, ਸਾਡੇ ਅੱਥਰੂਆਂ ਦਾ ਮੁੱਲ ਪੈਣਾ ਚਾਹੀਦਾ ਹੈ। ਨਿਊਜ਼ੀਲੈਂਡ ਸਰਕਾਰ ਨੂੰ ਬੇਨਤੀ ਹੈ, ਮਿਸਾਲੀ ਸਜ਼ਾ ਦਿਓ। ਮਾਵਾਂ ਦੇ ਪੁੱਤ ਜਦੋਂ ਭੇਜੇ ਜਾਂਦੇ ਨੇ, ਮਾਵਾਂ ਜਾਣਦੀਆਂ ਨੇ ਜਾਂ ਉਹ ਪਿਤਾ ਜਾਣਦਾ ਤੇ ਜਾਂ ਪਿੰਡ ਵਾਲੇ ਜਾਣਦੇ ਨੇ। ਸਾਡਾ ਦਿਲ ਰੋ ਰਿਹਾ, ਅਸੀਂ ਦੁਖੀ ਹਾਂ। ਤੇ ਮੇਰੀ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਵੀਰ ਨੂੰ ਹੱਥ ਲਾਇਆ, ਰਮਨਦੀਪ ਸਿੰਘ ਨੂੰ ਹੱਥ ਲਾਇਆ, ਕਤਲ ਕੀਤਾ, ਸਾਨੂੰ ਸਰਕਾਰ ਜਵਾਬ ਦੇ, ਸਾਨੂੰ ਮੀਡੀਆ ਰਾਹੀਂ ਜਵਾਬ ਦੇ, ਜਾਂ ਅਸੀਂ ਨਿਊਜ਼ੀਲੈਂਡ ਸਰਕਾਰ ਤੱਕ ਪਹੁੰਚ ਕਰਾਂਗੇ। ਜਿੱਥੋਂ ਤੱਕ ਸਾਨੂੰ ਜਾਣਾ ਪਵੇ ਅਸੀਂ ਜਾਵਾਂਗੇ। ਜਿੰਨਾ ਚਿਰ ਸਾਡੇ ਵਿੱਚ ਸਾਹ ਚੱਲਦੇ ਨੇ, ਅਸੀਂ ਕਾਨੂੰਨੀ ਲੜਾਈ ਜ਼ਰੂਰ ਲੜਾਂਗੇ। ਇਹ ਮੈਂ ਬੇਨਤੀ ਕਰਨੀ ਚਾਹੁੰਦਾ। ਹਾਂਜੀ।
Jagbani ਟੀਵੀ ਲਈ ਨੀਰਜ ਸਲਹੋਤਰਾ ਦੀ ਰਿਪੋਰਟ।